ਤਾਂ ਲੁਧਿਆਣਾ ਦੇ ਵਿੱਚ ਵਿਸ਼ਵ ਪੰਜਾਬ ਗੀਤਕਾਰ ਪਰਿਵਾਰ ਅਤੇ ਪੰਜਾਬੀ ਗੀਤਕਾਰ ਸਭਾ ਪੰਜਾਬ ਦੇ ਵੱਲੋਂ ਗੀਤਕਾਰ ਮੇਲੇ ਆਯੋਜਨ ਕੀਤੇ ਜਾ ਰਹੇ ਨੇ। ਇਸ ਮੌਕੇ ਉੱਤੇ ਵਿਸ਼ਵ ਭਰ ਦੇ ਗੀਤਕਾਰ ਮੇਲੇ ਦੇ ਵਿੱਚ ਆਉਣਗੇ ਤੇ ਉਹਨਾਂ ਨੂੰ ਆ ਰਹੀਆਂ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਸ ਬਾਬਤ ANB news ਦੀ ਟੀਮ ਨੇ ਪੰਜਾਬੀ ਕਲਾਕਾਰ ਪਾਲੀ ਦੇਵਤਵਾਲੀਆ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਕਰਦਾ ਤੁਹਾਡਾ ANB news ਤੇ। ਦੋਸਤੋ, ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਯੋਧਿਆਂ ਦੀ ਧਰਤੀ ਹੈ, ਲੇਕਿਨ ਕਿਤੇ ਨਾ ਕਿਤੇ ਪੰਜਾਬ ਇੱਕ ਗੱਲਾਂ ਹੋਰ ਪਹਿਚਾਣਿਆ ਜਾਂਦਾ ਹੈ। ਪੰਜਾਬ ਕਲਾਕਾਰਾਂ ਦੀ ਧਰਤੀ ਹੈ। ਪੰਜਾਬ ਤੋਂ ਇੰਨੇ ਕਲਾਕਾਰ ਆਏ ਨੇ ਕਿ ਜਿਨ੍ਹਾਂ ਨੇ ਮਾਂ ਬੋਲੀ ਦੀ ਸੇਵਾ ਕੀਤੀ ਹੈ। ਉਸੇ ਨੂੰ ਲੈ ਕੇ ਅੱਜ ਇੱਥੇ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਲੁਧਿਆਣਾ 'ਚ। ਵਿਸ਼ਵ ਗੀਤਕਾਰ ਪਰਿਵਾਰ ਅਤੇ ਪੰਜਾਬ ਸਾਹਿਤ ਅਕਾਦਮੀ ਲੁਧਿਆਣਾ, ਬਿਲਕੁਲ ਜੀ, ਮਾਂ ਬੋਲੀ ਦਿਵਸ ਨੂੰ ਸਮਰਪਿਤ ਇੱਕ ਮੇਲਾ ਕੀਤਾ ਜਾ ਰਿਹਾ।
ਪੰਜਾਬੀ ਗੀਤਕਾਰ ਸਭਾ।
ਮੇਲੇ 'ਚ ਗੀਤਕਾਰਾਂ ਨੂੰ ਬੁਲਾ ਕੇ ਉਹਨਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਜੋ ਉਹਨਾਂ ਨੂੰ ਮੌਜੂਦਾ ਸਮੇਂ 'ਚ ਪ੍ਰੋਬਲਮ ਆ ਰਹੀ, ਉਹਦੇ ਬਾਰੇ ਜਾਣਕਾਰੀ ਹੋਗੀ। ਇਸ ਟਾਈਮ ਉਸ ਮੇਲੇ ਨੂੰ ਲੈ ਕੇ ਜੋ ਪ੍ਰੈਸ ਕਾਨਫਰੰਸ 'ਚ ਉਪਸਥਿਤ ਨੇ ਪਾਲੀ ਦੇਤਵਾਲੀਆ, ਜਿਹੜੇ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਇੱਕ ਸਿੰਗਰ, ਇੱਕ ਰਾਈਟਰ ਨੇ, ਸਾਡੇ ਨਾਲ ਜੁੜ ਚੁੱਕੇ ਨੇ। ਭਾਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰੇ ਪੱਤਰਕਾਰਾਂ ਦਾ ਅੱਜ ਬੜਾ ਧੰਨਵਾਦ ਆ ਬਾਜੀ।
ਤੇ ਅੱਜ ਜੋ ਪ੍ਰੋਗਰਾਮ ਕੀਤਾ ਹੈ, ਇਹਦਾ ਮੁੱਖ ਉਦੇਸ਼ ਕੀ ਹੈ?
ਇਹਦਾ ਮੁੱਖ ਉਦੇਸ਼ ਇਹ ਹੈ ਬਾਈ, ਸਾਡੇ ਜਿਹੜੇ ਗੀਤਕਾਰ ਕਮਜ਼ੋਰ ਨੇ ਨਾ, ਕਮਜ਼ੋਰ ਮੇਰਾ ਕਹਿਣਾ ਮੈਂ ਸਰੀਰ ਪੱਖੋਂ ਨਹੀਂ, ਜਿਹੜੇ ਮਤਲਬ ਕੁਛ ਗਰੀਬੀ ਨਾਲ ਘੁਲਦੇ ਆ। ਗੀਤਕਾਰ ਬਹੁਤ ਅੱਛੇ ਆ ਬਾਜੀ, ਉਹਨਾਂ ਦੀਆਂ ਸਮੱਸਿਆਵਾਂ ਬਾਰੇ ਵਿਚਾਰ ਕੀਤਾ ਜਾਊਗਾ। ਸਾਡੇ ਵੱਡੇ ਵੱਡੇ ਗੀਤਕਾਰ ਸ਼ਮਸ਼ੇਰ ਸੰਧੂ ਸਾਹਿਬ, ਸਰਦਾਰ ਬਾਬੂ ਸਿੰਘ ਮਾਨ, ਅਮਰੀਕ ਸਿੰਘ ਤਲਵੰਡੀ ਸਾਹਿਬ, ਸਾਰੇ ਆਉਣਗੇ। ਵੱਡੇ ਵੱਡੇ ਜਿਹਨੇ ਗੀਤਕਾਰ ਨੇ ਨਾ ਵੱਡੇ ਆਉਣਗੇ, ਉਹਨਾਂ ਨੂੰ ਉਹਨਾਂ ਦੀ ਸ਼ਰਨ ਵਿੱਚ ਸਾਰਿਆਂ ਨੂੰ ਪੇਸ਼ ਕਰਾਂਗੇ, ਛੋਟਿਆਂ ਨੂੰ ਵੀ, ਵੀ ਇਹਨਾਂ ਨੂੰ ਦੱਸੋ ਭਾਈ ਗੁਰ ਗੀਤਕਾਰੀ ਦੇ ਵੀ, ਵੀ ਗੀਤਕਾਰ ਆਪਾਂ ਗੀਤ ਨੂੰ ਕਿੱਥੇ ਕੁ ਤੱਕ ਲੈ ਕੇ ਜਾਣਾ ਆਪਾਂ, ਹੈ ਨਾ, ਗੀਤ ਦੀ ਸ਼ਬਦਾਵਲੀ ਕਿਹੋ ਜਿਹੀ ਰੱਖਣੀ ਆ। ਬਾਕੀ ਜਿਹੜੀਆਂ ਕੁਛ ਸਾਡੇ ਬਜ਼ੁਰਗ ਗੀਤਕਾਰ ਨੇ, ਉਹਨਾਂ ਨੂੰ ਪੈਨਸ਼ਨਾਂ ਦਾ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਉਹਨਾਂ ਦੀ ਪੈਨਸ਼ਨ ਲਾਈ ਜਾਵੇ। ਅਤੇ ਬਾਕੀ ਕਈ ਸੱਜਣਾਂ ਦੇ ਕਮਜ਼ੋਰ ਆਪਦਾ ਇਲਾਜ ਨਹੀਂ ਕਰਵਾ ਸਕਦੇ। ਇੱਕ ਸਾਡੇ ਕਈ ਸੱਜਣਾਂ ਨਾਲ ਗੱਲ ਕੀਤੀ ਵੀ ਉਹਨਾਂ ਦਾ ਬੀਮੇ ਦਾ ਇੰਤਜ਼ਾਮ ਕੀਤਾ ਜਾਵੇ ਥੋੜ੍ਹਾ ਬਹੁਤ ਜਿੰਨਾ ਕਰ ਸਕਦੇ ਆਪਾਂ ਨਾ। ਬਾਕੀ IPRS ਉਹਨਾਂ ਤੋਂ ਰਾਇਲਟੀ ਲਵਾਉਣ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਦੇ ਗੀਤ ਚੱਲੇ ਹੋਏ ਆ ਪਰ ਅੱਜ ਤੱਕ ਰਾਇਲਟੀ ਨਹੀਂ। ਹੁਣ ਜਿਵੇਂ ਸਾਨੂੰ ਸਾਰੀ ਮਿਲਦੀ ਆ, ਸਾਨੂੰ HMV ਦੀ, IPRS ਦੀ ਵੀ ਸਾਨੂੰ ਸਾਰੀਆਂ ਰਾਇਲਟੀਆਂ ਮਿਲਦੀਆਂ ਨੇ। ਕੋਸ਼ਿਸ਼ ਕਰਾਂਗੇ ਉਦੋਂ ਵੀ ਸਾਰਿਆਂ ਨੂੰ ਕੋਈ ਉਹਨਾਂ 'ਤੇ ਸ਼ਰਤ ਨਹੀਂ ਲਾਈ ਜਾਊਗੀ ਵੀ ਤੁਸੀਂ ਆਹ ਪੈਸੇ ਜਮ੍ਹਾਂ ਕਰਾਉਣੇ ਆ। ਕਈ ਕਹਿੰਦੇ ਵੀ ਇਹਨਾਂ ਨੇ ਪੈਸੇ ਆਹ ਇਕੱਠੇ ਕਰਨੇ ਆ ਨਾ, ਪੈਸੇ ਨਹੀਂ ਇਕੱਠੇ ਕਰਨੇ, ਵੀ ਉਹਨਾਂ ਦੀ ਜਿਹੜੀ ਫੀਸ ਹੁੰਦੀ ਉਹ ਆਪ ਜਮ੍ਹਾਂ ਕਰਾਵੇ ਜਾਂ ਨਾ ਕਰਾਵੇ। ਤੇ
ਕਹਿਣ ਦਾ ਮਤਲਬ ਜੋ ਗੀਤਕਾਰਾਂ ਨੂੰ ਸਮੱਸਿਆ ਆ ਰਹੀ ਹੈ, ਉਸ ਨੂੰ ਲੈ ਕੇ ਇਸ ਮੇਲੇ ਦਾ ਆਯੋਜਨ ਹੈ।
ਹਾਂਜੀ, ਉਹਦਾ ਹੱਲ ਕਰਾਂਗੇ। ਬਾਕੀ ਇਹ ਮੇਲਾ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੋਊਗਾ। ਕਹਿੰਦੇ ਵੀ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ ਵੀ ਜੇ ਕਿਤੇ ਸੰਗੀਤ ਨਾ ਹੁੰਦਾ ਕੋਈ ਕਿਸੇ ਦਾ ਮੀਤ ਨਾ ਹੁੰਦਾ। ਉਹਦੇ ਨਾਲ ਆਪਾਂ ਸਾਰੇ ਇਹ ਮੇਲਾ ਹਰਦੇਵ ਦਲਗੀਰ ਦੇਵ ਥਰੀਕੇ ਵਾਲਾ ਉਹਨਾਂ ਨੂੰ ਸਮਰਪਿਤ ਹੋਊ, ਸੁਰਜੀਤ ਪਾਤਰ ਸਾਹਿਬ ਨੂੰ ਹੋਊ ਤੇ ਪੰਜਾਬੀ ਮਾਂ ਬੋਲੀ ਨੂੰ।
ਕਦੋਂ ਇਹ ਮੇਲਾ?
ਇਹ ਮੇਲਾ ਹੈਗਾ ਜੀ 22 ਤਰੀਕ ਨੂੰ, 22 ਫਰਵਰੀ ਨੂੰ ਪੰਜਾਬੀ ਭਵਨ ਦੇ ਵਿਹੜੇ ਵਿੱਚ।
ਜਾਂਦੇ ਜਾਂਦੇ ਸਰੋਤਿਆਂ ਨੂੰ ਕੋਈ ਇਦਾਂ ਦੀ ਚੀਜ਼ ਦੋ ਲਾਈਨਾਂ ਸੁਣਾ ਦਿਓ।
ਦੋ ਲਾਈਨਾਂ ਸੁਣਾ ਦਿੰਦਾ ਮੈਂ ਵੈਸੇ।
ਆਉਣ ਪੇਕਿਆਂ ਤੋਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ, ਭੈਣਾਂ ਮੰਗਦੀਆਂ ਰੱਬ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ।
ਮਿਹਰਬਾਨੀ ਜੀ। ਪਾਲੀ ਦੇ ਤਵਾਲੀਆ ਸੀ। ਇਹਨਾਂ ਨੇ ਕਿਹਾ ਹੈ ਕਿ 22 ਤਰੀਕ ਨੂੰ ਲੁਧਿਆਣੇ ਪੰਜਾਬੀ ਭਵਨ 'ਚ ਇੱਕ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ। ਮੇਲੇ ਦੇ ਆਯੋਜਨ ਦਾ ਮਕਸਦ ਹੈ ਕਿ ਜੋ ਗੀਤਕਾਰਾਂ ਨੂੰ, ਰਾਈਟਰਾਂ ਨੂੰ ਸਮੱਸਿਆ ਆ ਰਹੀ ਹੈ, ਉਸ ਤੇ ਵਿਚਾਰ ਵਿਮਰਸ਼ ਹੋਊਗਾ। ਲੇਕਿਨ ਇਸ ਮੇਲੇ ਨੂੰ ਪੂਰੀ ਦੁਨੀਆ ਦੇਖੂਗੀ, ਤੁਸੀਂ ਵੀ ਦੇਖੋਗੇ। ਜਦੋਂ ਇਹ ਪ੍ਰੋਗਰਾਮ ਚੱਲੂਗਾ, ਤੁਸੀਂ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਤੁਸੀਂ ਦੇਖ ਰਹੇ ਹੋ ਐਨਬੀ ਨਿਊਜ਼ ਤੋਂ ਮੈਂ ਵਿਦਾ ਲੈਣਾ, ਲੁਧਿਆਣਾ ਤੋਂ ਅਰਵਿੰਦਰ ਸਰਾਣਾ।